ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਵੱਡੇ stand ਦੇ ਉੱਤੇ, ਜਿਹਦੇ ਉੱਤੇ ਆਪਾਂ ਪੂਰਾ ਦੁਪੱਟਾ ਲਾ ਕੇ ਪੇਂਟ ਕਰ ਸਕਦੇ ਹਾਂ ਜਾਂ ਸੂਟ ਕਰ ਸਕਦੇ ਹਾਂ, ਉਹਦੇ ਬਾਰੇ ਕੁਝ ਤਰੀਕੇ, ਕੁਝ ਘਰੇਲੂ ਗੱਲਾਂ ਦੱਸਣ ਲੱਗੀ ਹਾਂ। ਜਿਵੇਂ ਕਿ ਇਹ stand ਹੈ, ਇਹ ਢਾਈ ਮੀਟਰ ਦਾ stand ਹੈ ਲੰਬਾ, ਤੇ ਇਹ ਸੈਂਤੀ ਇੰਚ ਉੱਚਾ ਹੈ, ਸੈਂਤੀ ਵੀ ਹੈ ਤੇ ਇਹ ਅਠਾਈ ਇੰਚ ਵੀ ਹੈ। ਜੇਕਰ ਤੁਸੀਂ ਚੇਅਰ ਦੇ ਉੱਤੇ ਬੈਠ ਕੇ ਪੇਂਟ ਕਰਨਾ ਤਾਂ ਇਹ ਅਠਾਈ ਇੰਚ ਹੈ। ਇਹਦੇ ਨੀਚੇ ਬਾਕੀ ਦੇ ਉਹ ਪਾਈਪ ਦੇ ਪਾਵੇ ਲੱਗੇ ਹੋਏ ਆ, ਪਾਈਪਾਂ ਉਹ ਕੱਢ ਸਕਦੇ ਆ ਜੇ ਆਪਾਂ ਉੱਚਾ ਕਰਨਾ। ਤੇ ਜੇ ਆਪਾਂ ਚੇਅਰ ਤੇ ਬੈਠ ਕੇ ਪੇਂਟ ਕਰਨਾ ਤਾਂ ਇਹ ਪਾਵੇ ਆ ਜਿਹੜੇ ਪਾਈਪਾਂ, ਇਹ ਨਿਕਲ ਜਾਂਦੀਆਂ। ਤੇ ਇਹਦੀ ਸਭ ਤੋਂ ਵੱਡੀ ਅੱਛਾਈ ਇਹ ਹੈ ਕਿ ਇਹ ਬਹੁਤ ਲਾਈਟ weight ਹੈ, ਚੱਕਣ 'ਚ ਤੇ ਇੱਕ ਇਕੱਲੇ ਜਾਣੇ ਨੂੰ ਰੱਖਣ 'ਚ ਤੇ ਲਾਉਣ 'ਚ ਬਹੁਤ ਸੁਖਾਲਾ ਹੈ। ਇਹਦੇ ਵਿਚਕਾਰ ਵੀ ਇਹ ਵਾਲੇ ਪੁਰਜੇ ਲੱਗੇ ਹੋਏ ਆ, ਜਿਹਦੇ ਤੋਂ ਇਹ ਵਿਚਕਾਰੋਂ ਵੀ ਇਕੱਠਾ ਹੋ ਜਾਂਦਾ ਤੇ ਇੱਥੋਂ ਸਾਈਡਾਂ ਤੋਂ ਵੀ ਇਹ ਇਕੱਠਾ ਹੋ ਜਾਂਦਾ। ਸੋ ਇਹ ਇਸ ਇਸ ਤਰ੍ਹਾਂ ਸਾਈਡ ਤੋਂ ਇਕੱਠਾ ਕਰੋ, ਵਿਚਕਾਰੋਂ ਇਕੱਠਾ ਕਰੋ, ਤੇ ਇਸ ਤਰ੍ਹਾਂ ਇਕੱਠਾ ਕਰਕੇ ਇਹ ਥੋੜ੍ਹੀ ਜਿਹੀ ਜਗ੍ਹਾ 'ਚ ਵੀ ਰੱਖਿਆ ਜਾ ਸਕਦਾ, ਇਹ ਜ਼ਿਆਦਾ ਜਗ੍ਹਾ ਨਹੀਂ ਘੇਰਦਾ। ਸੋ ਇਹ ਢਾਈ ਮੀਟਰ ਲੰਬਾ ਹੈ ਤੇ ਸੈਂਤੀ ਉਚਾਈ ਹੈ ਇਹਦੀ, ਅਠਾਈ ਉਚਾਈ ਹੈ ਇੱਕ ਚੇਅਰ ਵਾਲੀ, ਤੇ ਖੜ੍ਹੇ ਕਰਕੇ ਪੇਂਟ ਕਰਨਾ ਤਾਂ ਤੁਸੀਂ ਸੈਂਤੀ ਤੇ ਹੈ, ਤੇ ਵਿਚਕਾਰੋਂ ਇਹ ਅੜਤਾਲੀ ਇੰਚ ਚੌੜਾਈ ਹੈ ਇਹਦੀ, ਜੋ ਕਿ ਪੂਰਾ ਦੁਪੱਟਾ ਆ ਜਾਂਦਾ ਇਹਦੇ 'ਚ। ਸੋ ਇਸ ਨੂੰ ਕਿਸ ਤਰ੍ਹਾਂ ਆਪਾਂ ਦੁਪੱਟੇ ਨੂੰ ਲਾਉਣਾ, ਦੇਖੋ ਇਹ ਵਾਲੀ ਟੇਪ ਰੋਲ ਹੈ। ਟੇਪ ਰੋਲ ਹੈ ਜਿਹੜੀ, ਤੁਸੀਂ ਇਹ ਅੱਧਾ ਇੰਚ, ਪੌਣਾ ਇੰਚ, ਜੋ ਤੁਹਾਡੀ ਮਰਜ਼ੀ ਆ ਉਹ ਲੈ ਸਕਦੇ ਆ। ਤੁਸੀਂ ਜਦੋਂ ਪਹਿਲੀ ਵਾਰ ਸ਼ੁਰੂ ਕਰਨਾ ਤਾਂ ਇਸ ਟੇਪ ਨੂੰ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਘੁਮਾ ਕੇ, ਇਸ ਤਰ੍ਹਾਂ ਆਹ ਦੇਖੋ, ਐ ਡਬਲ ਕਰਕੇ ਤੇ ਇੱਥੋਂ ਇਹਨੂੰ ਕੱਟ ਦੇਣਾ ਤੇ ਇੱਥੋਂ ਇਸ ਤਰ੍ਹਾਂ ਚਿਪਕਾ ਦੇਣਾ, ਇਸ ਤਰ੍ਹਾਂ ਚਿਪਕ ਗਈ। ਸੋ ਇਹਦੇ ਵਿੱਚ ਆਪਾਂ ਪਿੰਨਾਂ ਲਗਾਵਾਂਗੇ। ਇਸ ਤਰ੍ਹਾਂ ਹੀ ਇਹਨੂੰ ਸਾਰੇ ਨੂੰ ਆਪਾਂ ਕਵਰ ਕਰ ਲੈਣਾ ਇਸ ਤਰ੍ਹਾਂ ਕਰਕੇ। ਇਹਨੂੰ ਥੋੜ੍ਹੀ ਜਿਹੀ ਵੱਡੀ ਰੱਖਣੀ ਹੈ। ਕਈ ਵਾਰਾਂ ਕਿਸੇ ਕੱਪੜੇ ਦਾ ਆਪਣੇ ਦਾ ਜਿਹੜਾ ਅਰਜ ਹੁੰਦਾ, ਪਣਾ ਹੁੰਦਾ, ਉਹ ਛੋਟਾ ਹੁੰਦਾ, ਤਾਂ ਜੋ ਆਪਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ ਪਿੰਨ ਲਾਉਣ 'ਚ। ਸੋ ਇਸ ਤਰ੍ਹਾਂ ਦੇਖੋ, ਕੁਛ ਮੈਂ ਟੇਪ ਲਗਾ ਲਈ ਸੀ ਪਹਿਲਾਂ, ਕਿਉਂਕਿ ਨਹੀਂ ਫਿਰ ਜੋ ਵੀਡੀਓ ਆ ਕਾਫੀ ਲੰਬੀ ਬਣ ਜਾਂਦੀ ਹੈ। ਆਹ ਦੇਖੋ, ਚੰਗੀ ਤਰ੍ਹਾਂ ਦੇਖੋ, ਇਸ ਤਰ੍ਹਾਂ ਇਹਨੂੰ ਪ੍ਰੈਸ ਕਰ ਦਿਓ ਤੇ ਇੱਥੋਂ ਇਹਨੂੰ ਇਸ ਤਰ੍ਹਾਂ, ਆਹ ਦੇਖੋ, ਇਸ ਤਰ੍ਹਾਂ ਕਰ ਦਿਓ ਤੇ ਇਸ ਤਰ੍ਹਾਂ ਕਰਦੇ ਜਾਓ ਇਸ ਤਰ੍ਹਾਂ ਸਾਰੀਆਂ।
ਇਸ ਤਰ੍ਹਾਂ ਕਰਕੇ ਇਹ ਆਪਾਂ ਸਾਰੇ ਲਗਾ ਲੈਣੇ ਆ, ਜਿਵੇਂ ਕਿ ਚਾਰ ਚੁਫੇਰੇ। ਇਸ ਤੋਂ ਅਗਲੀ ਗੱਲ ਇਹ ਹੈ ਕਿ ਇਹਨੂੰ ਜੋ ਜੋ ਪੈਨਸ ਲੱਗਦੀਆਂ ਨੇ, ਜਿਹੜੀਆਂ ਪੱਗ ਦੇ ਵਿੱਚ ਪੈਨ ਲੱਗਦੀਆਂ ਹੁੰਦੀਆਂ, ਪੱਗ ਪੈਨ ਜਿਹਨੂੰ ਸੂਈ ਪੈਨ ਕਹਿ ਦਿੰਦੇ ਆ, ਉਹ ਵੀ ਦੋ ਤਰ੍ਹਾਂ ਦੀਆਂ ਹੁੰਦੀਆਂ। ਜਿਹੜੀਆਂ ਪੱਗ ਪੈਨ ਇੱਕ ਛੋਟੀਆਂ ਹੁੰਦੀਆਂ, ਉਹ ਤਿੱਖੀਆਂ ਹੁੰਦੀਆਂ ਅਤੇ ਉਹ ਤਾਂ ਜਦੋਂ ਆਪਾਂ ਕੱਪੜੇ 'ਤੇ ਲਗਾਉਂਦੇ ਆ, ਉਸ ਤੋਂ ਬਾਅਦ ਉਤਾਰਦੇ ਹਾਂ ਤਾਂ ਪਰੇਸ਼ਾਨੀ ਆਉਂਦੀ ਆ, ਆਪਣੇ ਹੱਥਾਂ 'ਚ ਵੀ ਖੁੱਭਦੀਆਂ ਅਤੇ ਉਹ ਕੱਪੜਾ ਵੀ ਪਾੜਦੀਆਂ। ਸੋ ਕੋਸ਼ਿਸ਼ ਕਰੋ ਤੁਸੀਂ ਇਹਨਾਂ ਨੂੰ ਮੋਤੀ ਪੈਨ, ਇਹਦੇ ਲਈ ਮੋਤੀ ਪੈਨ ਯੂਜ ਕਰੋ। ਮੋਤੀ ਪੈਨ ਜੋ ਉੱਪਰ ਟੋਪੀ ਜਿਹੀ ਮੋਤੀ ਲੱਗਾ ਹੁੰਦਾ, ਉਹੀ ਪਿੰਨਾਂ ਯੂਜ ਕਰੋ। ਅਤੇ ਇਹ ਤਾਂ ਹੈ ਜੀ ਆਪਣਾ ਅੱਡਾ ਅਤੇ ਅੱਡੇ ਨੂੰ ਵਰਤਣ ਦਾ ਤਰੀਕਾ। ਇਹਦੇ ਇਸ ਵੀਡੀਓ 'ਚ ਮੈਂ ਤੁਹਾਨੂੰ ਸਾਰਾ ਦੱਸ ਦਿੱਤਾ। ਜੇ ਤੁਹਾਨੂੰ ਸਹੀ ਲੱਗਾ ਹੋਵੇ, ਚੰਗਾ ਲੱਗਿਆ ਹੋਵੇ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ। ਅਤੇ ਅਗਲੀ ਵੀਡੀਓ 'ਚ ਦੱਸਾਂਗੇ ਆਪਾਂ ਇਹਦੇ 'ਤੇ ਕੱਪੜਾ ਲਾ ਕੇ ਕਿਸ ਤਰ੍ਹਾਂ ਪੇਂਟ ਕਰਨਾ।